ਜੀ ਸਾਰਿਆਂ ਨੂੰ, ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਵੀਡੀਓ। ਵੀਡੀਓ ਹੈਗੀ, ਆਪਾਂ ਅੱਜ ਸੂਟ ਦੀ ਜਿਹੜੀ ਕਟਾਈ ਕਰਾਂਗੇ। 5 ਮੀਟਰ ਕੱਪੜਾ ਹੈ ਇਹ ਤੇ ਉਹੀ ਕਮੀਜ਼ ਹੈਗਾ ਜਿਹੜੀ ਇਹਦਾ ਕਮੀਜ਼ ਉਹੀ ਬਣੂਗਾ ਜਿਹੜਾ ਆਪਾਂ ਨੇ ਕਾਣ ਕੱਢਿਆ ਸੀਗਾ। ਤੇ ਹੁਣ ਆਪਾਂ ਇਹਦੀ ਕਟਾਈ ਜਿਹੜੀ ਉਹ ਸ਼ੁਰੂ ਕਰਾਂਗੇ। ਮੈਂ ਇਹਦਾ ਫੋਲਡ ਕਰਕੇ ਡਬਲ ਇਹਨੂੰ ਇਹਦੀ ਲੈਂਥ ਆ ਜਿਹੜੀ ਲਗਾ ਲਈ ਆ। 45.5 ਇੰਚ ਮੈਂ ਇਹਦੀ ਲੈਂਥ ਆ ਜਿਹੜੀ ਲਗਾਈ ਆ, 42.5 ਇੰਚ ਤਿਆਰ ਰਹਿ ਜੂਗੀ। ਤੇ ਇਹਦਾ ਘੇਰਾ ਆਪਾਂ 22 ਇੰਚ ਰੱਖਾਂਗੇ, 4 ਇੰਚ ਪਲੱਸ ਕਰਕੇ 26 ਇੰਚ ਆਪਾਂ ਇਹਦਾ ਘੇਰਾ ਰੱਖਾਂਗੇ। 22 ਇੰਚ ਤੇ ਆਪਾਂ ਇੱਥੇ ਨਿਸ਼ਾਨੀ ਲਾ ਲਾਂਗੇ। ਦੇਖ ਸਕਦੇ ਹੋ ਤੁਸੀਂ, 22 ਇੰਚ ਤੇ ਆਪਾਂ ਇੱਥੇ ਘੇਰੇ ਦੀ ਜਿਹੜੀ ਨਿਸ਼ਾਨੀ ਲਾ ਲਾਂਗੇ ਤੇ 4 ਇੰਚ ਆਪਾਂ ਐਕਸਟਰਾ ਰੱਖਾਂਗੇ, 2-2 ਇੰਚ ਆ ਜਾਊਗਾ ਦੋਨੇ ਸਾਈਡ ਤੇ। ਇੱਧਰਲੀ ਸਾਈਡ ਆਪਾਂ ਥੱਲੇ ਵੀ ਨਿਸ਼ਾਨੀ ਲਾ ਲਾਂਗੇ ਤੇ ਹੁਣ ਆਪਾਂ ਸਾਰੇ ਤੇ ਉੱਤੇ ਨਿਸ਼ਾਨੀ ਜਿਹੜੀ ਉਹ ਲਾ ਲਾਂਗੇ। 22 ਇੰਚ ਤੇ 4 ਇੰਚ ਪਲੱਸ ਕਰਕੇ 26 ਇੰਚ ਤੇ ਹੁਣ ਆਪਾਂ ਸਾਰੇ ਇੱਥੇ ਲਾ ਲੈਣੀ ਹੈ ਨਿਸ਼ਾਨੀ। ਕਮੀਜ਼ ਆਪਾਂ ਨੇ ਨਾ ਲਾਹ ਲਿਆ ਆ ਤੇ ਇਹਦੇ ਨਾਲੋਂ ਜਿਹੜਾ ਕੱਪੜਾ ਬਚਣਾ ਸੀਗਾ ਉਹਦੇ ਪੱਟ ਨਹੀਂ ਪੈਣੇ ਹੈਗੇ ਤੇ ਆਪਾਂ ਇਹਦੀ ਬੈਲਟ ਪਾਵਾਂਗੇ ਤੇ ਪੱਟ ਆਪਾਂ ਨੂੰ ਸਲਵਾਰ ਦੇ ਵਿੱਚੋਂ ਹੀ ਕੱਢਣੇ ਪੈਣੇ ਨੇ। ਤੇ ਆਹ ਕੱਪੜਾ ਜਿਹੜਾ ਆਪਾਂ ਇਹਨੂੰ ਲਹਿਦਾ ਕਰ ਦਾਂਗੇ। ਇਹਦੀ ਜਿਹੜੀ ਚੌੜਾਈ ਆ ਉਹ ਘੱਟ ਆ, ਪੱਟ ਪੂਰੇ ਨਹੀਂ ਆ ਰਹੇ। ਹੁਣ ਆਪਾਂ ਬਾਹਾਂ ਦੀ ਜਿਹੜੀ ਕਟਿੰਗ ਆ ਉਹ ਕਰਾਂਗੇ। ਕੱਪੜਾ ਆਪਾਂ ਇਹਦਾ ਫੋਲਡ ਕਰ ਲਿਆ, ਆਪਾਂ ਨੇ ਸਾਰ ਫੋਲਡ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚੋਂ ਬਾਹਾਂ ਜਿਹੜੀ ਉਹ ਕੱਟਾਂਗੇ। ਇੱਕ ਵਾਰ ਆਪਾਂ ਇਹਨੂੰ ਫੇਰ ਫੋਲਡ ਕਰ ਲੈਣਾ ਇਸ ਤਰ੍ਹਾਂ। ਬਾਹਾਂ ਦੀ ਜਿਹੜੀ ਲੈਂਥ ਉਹ ਆਪਾਂ ਲਾਵਾਂਗੇ 17 ਇੰਚ, 2 ਇੰਚ ਆਪਾਂ ਐਕਸਟਰਾ ਰੱਖਾਂਗੇ ਤੇ ਹੁਣ ਇਹਨੂੰ ਮਿਲਾ ਦਾਂਗੇ। ਇੱਥੋਂ ਹੁਣ ਆਪਾਂ ਕੱਟ ਕਰ ਲਾਂਗੇ ਇਹਨਾਂ ਨੂੰ। ਬਾਹਾਂ ਦਾ ਕੱਪੜਾ ਲਾਤਾ ਆਪਾਂ ਨੇ। ਆਹ ਕੱਪੜਾ ਆਪਣੇ ਕੋਲੇ ਬਚ ਗਿਆ। ਹੁਣ ਆਪਾਂ ਇਹਦੇ ਵਿੱਚੋਂ ਸਲਵਾਰ ਕੱਟਾਂਗੇ ਤੇ ਵਿੱਚੋਂ ਹੀ ਆਪਾਂ ਨੇ ਇਹਦੇ ਪੱਟ ਕੱਟਣੇ ਨੇ। ਜਿਹੜਾ ਕਮੀਜ਼ ਦੇ ਕੋਲੋਂ ਕੱਪੜਾ ਲਿਆ ਸੀਗਾ ਉਹ ਆਪਾਂ ਨੇ ਉਹਦੇ ਵਿੱਚੋਂ ਆਪਾਂ ਨੇ ਬੈਲਟ ਲਾਵਾਂਗੇ ਤੇ ਆਪਾਂ ਹੁਣ ਇਹਦੇ ਵਿੱਚੋਂ ਲੈਂਥ ਰੱਖਾਂਗੇ ਸਲਵਾਰ ਦੀ। 32.5 ਇੰਚ ਆਪਾਂ ਨੇ ਲੈਂਥ ਰੱਖ ਲੈਣੀ ਆ। 32.5 ਇੰਚ ਆਪਾਂ ਨੇ ਸਲਵਾਰ ਦੀ ਜਿਹੜੀ ਲੈਂਥ ਰੱਖਣੀ ਆ, 32.5 ਇੰਚ, ਦੇਖ ਸਕਦੇ ਹੋ ਤੁਸੀਂ। 13 ਇੰਚ ਦੇ ਆਪਾਂ ਇਹਦੇ ਵਿੱਚ ਪੱਟ ਪਾਵਾਂਗੇ। 6.5 ਇੰਚ ਦੀ ਮੂਹਰੀ ਹੈ ਜੀ। 32.5 ਇੰਚ ਤੇ ਆਪਾਂ ਫੇਰ ਮਾਰਕ ਕਰਾਂਗੇ। 13 ਇੰਚ ਤੇ ਆਪਾਂ ਫੇਰ ਨਿਸ਼ਾਨੀ ਲਾਵਾਂਗੇ।
ਆ ਆਪਾਂ ਪੱਟ ਪਾਵਾਂਗੇ ਇਹਦੇ ਵਿੱਚੋਂ ਤੇ ਜਿਹੜਾ ਆਹ ਕੱਪੜਾ ਬਚਿਆ ਆਪਣੇ ਕੋਲ, ਇਹਦੇ ਆਪਾਂ ਕੁੰਦੇ ਪਾਵਾਂਗੇ। ਤੇ ਇੱਥੋਂ ਹੀ ਆਪਾਂ ਨੇ ਜਿਹੜੀ ਆ ਨਿਸ਼ਾਨੀ ਲਾਈ ਹੈ, ਇੱਥੋਂ ਹੀ ਆਪਾਂ ਨੇ 2.5 ਇੰਚ ਵਧਾ ਦੇਣਾ ਅੱਗੇ ਨੂੰ। ਦੇ ਕੁੰਦੇ ਹੋਣਗੇ। ਆਪਾਂ ਨੇ ਜਦੋਂ ਪੱਟਾਂ ਦੀ ਨਿਸ਼ਾਨੀ ਲਾਈ ਆ ਤਾਂ ਉਦੋਂ ਹੀ ਆਪਾਂ ਨੇ ਨਾਲ ਦੀ ਨਾਲ ਆਪਾਂ ਨੇ 32.5 ਇੰਚ ਤੇ ਆਪਾਂ ਨੇ ਨਿਸ਼ਾਨੀ ਲਾ ਲਈ ਆ। 2.5 ਇੰਚ ਆਪਾਂ ਨੇ ਇੱਧਰ ਨੂੰ ਵਧਾਤਾ ਤੇ ਉਧਰਲੀ ਸਾਈਡ ਵੀ ਆਪਾਂ ਨੇ ਇਸੇ ਤਰ੍ਹਾਂ ਹੀ 32.5 ਇੰਚ ਤੇ ਨਿਸ਼ਾਨੀ ਲਾ ਲਈ ਤੇ 2.5 ਇੰਚ ਹੀ ਆਪਾਂ ਨੇ ਇੱਥੋਂ ਨੂੰ ਵਧਾ ਲਿਆ। ਤੇ ਹੁਣ ਆਪਾਂ ਨੇ ਇੱਥੋਂ ਨਿਸ਼ਾਨੀ ਹੈ ਜਿਹੜੀ ਉਹ ਲਗਾ ਦਿੱਤੀ ਆ ਇਸ ਤਰ੍ਹਾਂ। ਤੇ ਹੁਣ ਆਪਾਂ ਇੱਥੋਂ ਕਟਾਈ ਹੈ ਜਿਹੜੀ ਉਹ ਕਰਾਂਗੇ। ਬਿਲਕੁਲ ਹੌਲੀ ਸਲਵਾਰ ਆ ਜਿਹੜੀ ਇਹ ਬਣੂਗੀ। ਤੇ ਆਪਾਂ ਨੇ ਕੁੰਦਿਆਂ ਨੂੰ ਕੁੰਦਿਆਂ ਦੇ ਉੱਪਰ ਧਰ ਦੇਣਾ ਇਸ ਤਰ੍ਹਾਂ, ਮਿਲਾ ਲੈਣਾ ਕੱਪੜੇ ਨੂੰ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇੱਥੇ ਨਿਸ਼ਾਨੀ ਲਾਵਾਂਗੇ ਆਸਨ ਦੀ 10 ਇੰਚ ਤੇ, 10, 10.5 ਇੰਚ ਤੇ ਨਿਸ਼ਾਨੀ ਜਿਹੜੀ ਇਹਦੀ ਲਾਵਾਂਗੇ 10.5 ਇੰਚ ਤੇ। ਤੇ ਹੁਣ ਆਪਾਂ ਇੱਥੋਂ ਕੱਟ ਦਾਂਗੇ ਕੱਪੜਾ, ਜਿਹੜਾ ਵੱਧ ਘੱਟ ਕੱਪੜਾ ਆਪਾਂ ਉਹਨੂੰ ਵੀ ਕੱਟ ਦਾਂਗੇ। ਇੱਥੇ ਆਪਾਂ ਥੋੜੀ ਜਿਹੀ ਸ਼ੇਪ ਦਵਾਂਗੇ। ਜਦੋਂ ਆਪਣੀ ਸਿਲਾਈ ਲਾਉਣੇ ਹੁੰਦੇ ਨਾ ਆਪਾਂ, ਇੱਥੋਂ ਕਈ ਵਾਰ ਤੜਿਕ ਤੜਿਕ ਕਰਕੇ ਟੁੱਟਣ ਲੱਗ ਜਾਂਦੀ ਆ ਤੇ ਇੱਥੋਂ ਜਿਹੜੀ ਇਹ ਸ਼ੇਪ ਸਹੀ ਨਹੀਂ ਆਉਂਦੀ, ਤਾਂ ਆਪਾਂ ਨੇ ਇੱਥੇ ਥੋੜੀ ਜਿਹੀ ਜਿਹੜੀ ਕਾਟ ਪਾ ਦੇਣੀ ਆ ਇਸ ਤਰ੍ਹਾਂ। ਜਿਹੜਾ ਵਾਧੂ ਕੱਪੜਾ ਹੁੰਦਾ ਉਹ ਕੱਟਿਆ ਜਾਂਦਾ। ਇਸ ਤਰ੍ਹਾਂ ਆਪਾਂ ਨੇ ਜਿਹੜੀ ਕਾਟ ਆ ਉਹ ਪਾ ਦੇਣੀ ਆ ਅੰਦਰ ਨੂੰ ਤੇ ਬਿਲਕੁਲ ਇਹ ਸਿੱਧੀ ਹੋ ਜੂ। ਜਦੋਂ ਆਪਾਂ ਇੱਥੇ ਸਿਲਾਈ ਲਾਵਾਂਗੇ, ਬਿਲਕੁਲ ਸਿੱਧੀ ਸਿਲਾਈ ਲੱਗੂਗੀ। ਇੱਧਰਲੀ ਸਾਈਡ ਜਿਹੜਾ ਆਪਣਾ ਆਹ ਕੱਪੜਾ, ਇਹਨੂੰ ਆਪਾਂ ਕੱਟ ਦਾਂਗੇ। ਜਿਹੜਾ ਕਮੀਜ਼ ਨਾਲੋਂ ਕੱਪੜਾ ਲਿਆ ਸੀਗਾ, ਉਹਦੀ ਆਪਾਂ ਹੁਣ ਬੈਲਟ ਲਾਵਾਂਗੇ। 6.5 ਇੰਚ ਤੇ ਆਪਾਂ ਨਿਸ਼ਾਨੀ ਲਾਵਾਂਗੇ ਬੈਲਟ ਦੀ ਚੌੜੀ, ਤੇ 23 ਇੰਚ ਬੈਲਟ ਤਿਆਰ ਰਹੂਗੀ। 1 ਇੰਚ ਆਪਾਂ ਐਕਸਟਰਾ ਰੱਖਾਂਗੇ, 24 ਇੰਚ। 6.5 ਇੰਚ ਦੀ ਆਪਾਂ ਫੇਰ ਨਿਸ਼ਾਨੀ ਲਾਵਾਂਗੇ, ਮਿਲਾ ਦਾਂਗੇ ਸਾਰੀਆਂ ਨਿਸ਼ਾਨੀਆਂ ਨੂੰ। ਤੇ ਹੁਣ ਆਪਾਂ ਬੈਲਟ ਦੀ ਜਿਹੜੀ ਕਟਾਈ ਕਰ ਦਾਂਗੇ। ਕਾਟਾ ਮੈਂ ਨੈਕਸਟ ਵੀਡੀਓ ਦੇ ਵਿੱਚ ਫੇਰ ਤੁਹਾਨੂੰ ਪਾ ਕੇ ਦਿਖਾਉਂਗੀ। ਤੇ ਆਹ ਆਪਣੀਆਂ ਬਾਹਾਂ ਹੋ ਗਈਆਂ, ਕਮੀਜ਼ ਹੋ ਗਿਆ ਤੇ ਆਹ ਕੁੰਦੇ ਹੋ ਗਏ। ਆਹ ਫਾਲਤੂ ਕੱਪੜਾ ਆਪਣੇ ਕੰਮ ਆਊਗਾ। ਤੇ ਆਹ ਹੋ ਗਈ ਬੈਲਟ, ਆਹ ਹੋ ਗਏ ਪੱਟ। ਸਾਰਾ ਕੁਝ ਆਪਾਂ ਨੇ ਇਹਦੇ ਵਿੱਚੋਂ ਹੀ ਕੱਢ ਲਿਆ। ਮੂਹਰੀਆਂ ਦੇ ਲਈ ਕੰਮ ਆ ਜਾਊਗਾ, ਆਪਣੇ ਗਲਿਆਂ ਦੇ ਲਈ ਕੰਮ ਆ ਜਾਊਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਐਂਡ ਕਮੈਂਟ ਕਰਕੇ ਦੱਸਣਾ ਵੀਡੀਓ ਕਿਵੇਂ ਲੱਗੀ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Bye bye.